ਪਾਠ ਸਤਾਰਾਂ।
ਸੱਚਾ ਨਿਆਂ। ਪਾਠ ਦਾ ਉਦੇਸ਼ ਵਿਦਿਆਰਥੀਆਂ ਨੂੰ ਸੱਚਾਈ ਦੇ ਰਾਹ ਉੱਤੇ ਚੱਲਣ ਲਈ ਪ੍ਰੇਰਿਤ ਕਰਨਾ, ਕਿਉਂਕਿ ਸੱਚ ਦੀ ਹਮੇਸ਼ਾ ਜਿੱਤ ਹੁੰਦੀ ਹੈ। ਇੱਕ ਰਾਜੇ ਦਾ ਦਰਬਾਰ। ਰਾਜਾ ਆਪਣੇ ਤਖਤ ਉੱਤੇ ਬੈਠਾ ਹੈ। ਉਸ ਦੇ ਪਿੱਛੇ ਸੇਵਾਦਾਰ ਖੜਾ ਹੈ ਤੇ ਉਸ ਨੂੰ ਪੱਖਾ ਚੱਲ ਰਿਹਾ ਹੈ। ਰਾਜੇ ਦੇ ਅੱਗੇ ਉਸ ਦਾ ਇੱਕ ਮੰਤਰੀ ਬੈਠਾ ਹੈ। ਇਨਸਾਫ ਮੰਗਣ ਵਾਲੇ ਲਈ ਬਾਹਰ ਲਟਕਾਈ ਘੰਟੀ ਖੜਕਦੀ ਹੈ। ਸਰਕਾਰ, ਘੰਟੀ ਵੱਜੀ ਹੈ, ਸ਼ਾਇਦ ਕੋਈ ਫਰਿਆਦੀ ਆਇਆ ਹੈ। ਲੱਗਦਾ ਤਾਂ ਐਉਂ ਹੀ ਹੈ, ਬੁਲਾਓ ਉਸ ਨੂੰ। ਬਹੁਤ ਅੱਛਾ ਹੁਜ਼ੂਰ। ਇੱਕ ਸੇਵਾਦਾਰ ਬਾਹਰੋਂ ਆਉਂਦਾ ਹੈ, ਝੁੱਕ ਕੇ ਪ੍ਰਣਾਮ ਕਰਦਾ ਹੋਇਆ। ਹੁਜ਼ੂਰ, ਇੱਕ ਵਪਾਰੀ ਨੇ ਘੰਟੀ ਵਜਾਈ ਹੈ, ਉਹ ਬੇਨਤੀ ਕਰਨਾ ਚਾਹੁੰਦਾ ਹੈ। ਬੁਲਾਓ ਉਸ ਨੂੰ। ਝੁੱਕ ਕੇ ਪ੍ਰਣਾਮ ਕਰਦਾ ਹੋਇਆ। ਅੱਛਾ ਹੁਜ਼ੂਰ। ਸੇਵਾਦਾਰ ਇੱਕ ਵਪਾਰੀ ਨੂੰ ਲੈ ਕੇ ਅੰਦਰ ਆਉਂਦਾ ਹੈ। ਉਹ ਵੀ ਝੁੱਕ ਕੇ ਪ੍ਰਣਾਮ ਕਰਦਾ ਹੈ। ਘੰਟੀ ਤੂੰ ਵਜਾਈ ਹੈ? ਕੀ ਗੱਲ ਹੈ? ਮਾਈ ਬਾਪ, ਮੈਂ ਆਪ ਜੀ ਦੇ ਨਾਲ ਲੱਗਦੇ ਪ੍ਰਾਂਤ ਵਿੱਚ ਰਹਿੰਦਾ ਹਾਂ। ਉੱਥੋਂ ਦਾ ਰਾਜਾ ਬੜਾ ਵੱਡੀ ਖੋਰ ਹੈ। ਉੱਥੋਂ ਦੇ ਕਰਮਚਾਰੀ ਬਹੁਤ ਖਰਾਬ ਹਨ। ਮੈਨੂੰ ਬਹੁਤ ਤੰਗ ਕਰਦੇ ਸਨ। ਮੇਰੇ ਹਰ ਸੌਦੇ ਵਿੱਚੋਂ ਆਪਣਾ ਹਿੱਸਾ ਮੰਗਦੇ ਸਨ। ਜਿਵੇਂ ਜਿਵੇਂ ਮੈਂ ਉਹਨਾਂ ਨੂੰ ਦੇਈ ਗਿਆ, ਉਹਨਾਂ ਦੀ ਭੁੱਖ ਹੋਰ ਵੱਧਦੀ ਗਈ। ਮੈਂ ਬਹੁਤ ਤੰਗ ਪੈ ਗਿਆ। ਮੈਂ ਉਹ ਦੇਸ਼ ਛੱਡਣ ਦਾ ਫੈਸਲਾ ਕਰ ਲਿਆ। ਉਸ ਰਾਜੇ ਦਾ ਹੁਕਮ ਹੈ ਕਿ ਉਸ ਦੇ ਰਾਜ ਵਿੱਚੋਂ ਕੋਈ ਆਪਣੀ ਚੀਜ਼ ਬਾਹਰ ਨਹੀਂ ਲਿਜਾ ਸਕਦਾ। ਇਹ ਤਾਂ ਬਹੁਤ ਵਧੀਆ ਹੈ। ਆਪਣੀ ਚੀਜ਼ ਜਿੱਥੇ ਕੋਈ ਮਰਜ਼ੀ ਲੈ ਕੇ ਜਾਵੇ, ਰਾਜੇ ਦਾ ਇਸ ਵਿੱਚ ਦਖਲ ਦੇਣਾ ਸ਼ੋਭਦਾ ਨਹੀਂ। ਫੇਰ ਮੈਨੂੰ ਕੋਈ ਰਾਹ ਨਾ ਲੱਭਾ। ਅੰਤ ਮੈਂ ਉੱਥੇ ਦੇ ਇੱਕ ਪ੍ਰਸਿੱਧ ਸਾਈਂ ਨੂੰ ਮਿਲਿਆ। ਉਸ ਦਾ ਨਾਂ ਕੋਈ ਨਹੀਂ ਸੀ ਜਾਣਦਾ। ਉਹ ਬੜਾ ਧਰਮੀ ਬੰਦਾ ਸੀ। ਉਸ ਕੋਲ ਬਹੁਤ ਸੁੰਦਰ ਘੋੜਾ ਸੀ। ਘੋੜੇ ਉੱਤੇ ਹੀ ਉਹ ਮੰਦਰਾਂ ਤੇ ਤੀਰਥਾਂ ਦੀ ਯਾਤਰਾ ਕਰਿਆ ਕਰਦਾ ਸੀ। ਮੈਂ ਉਸ ਨੂੰ ਬੇਨਤੀ ਕੀਤੀ। ਤੂੰ ਉਸ ਨੂੰ ਕੀ ਕਿਹਾ? ਮੈਂ ਉਸ ਨੂੰ ਕਿਹਾ, ਸਾਈਂ ਜੀ, ਆਪ ਜੀ ਨੂੰ ਕਿਸੇ ਨੇ ਨਹੀਂ ਰੋਕਣਾ। ਤੁਸੀਂ ਮੇਰਾ ਕੀਮਤੀ ਸਮਾਨ ਇੱਥੋਂ ਲਾਗਲੇ ਦੇਸ਼ ਪਹੁੰਚਾ ਦਿਓ। ਮੈਂ ਤੁਹਾਨੂੰ ਸੌ ਮੋਹਰਾਂ ਦਿਆਂਗਾ। ਉਹ ਮੰਨ ਗਿਆ। ਮੈਂ ਆਪਣਾ ਸਾਰਾ ਸੋਨਾ, ਹੀਰੇ, ਮੋਹਰਾਂ ਤੇ ਸਭ ਗਹਿਣੇ ਉਸ ਨੂੰ ਦੇ ਦਿੱਤੇ। ਕੀ ਉਹ ਇੱਥੇ ਲੈ ਕੇ ਆ ਗਿਆ ਹੈ? ਜੀ, ਉਹ ਸਭ ਕੁਝ ਇੱਥੇ ਲੈ ਕੇ ਆ ਗਿਆ ਹੈ, ਪਰ ਹੁਣ ਉਹ ਮੁੱਕਰ ਗਿਆ ਹੈ। ਸਾਈਂ ਵੀ ਮੁੱਕਰ ਜਾਂਦੇ ਨੇ।
ਜੀ, ਉਸਨੇ ਮੇਰੇ ਨਾਲ ਠੱਗੀ ਕੀਤੀ ਹੈ। ਕਿਵੇਂ? ਉਸਨੇ ਆਪਣਾ ਸਿਰ ਮੂੰਹ ਮੁਨਾ ਲਿਆ ਹੈ, ਸਿਰ ਤੇ ਬੋਦੀ ਰੱਖ ਲਈ ਹੈ ਤੇ ਹਿੰਦੂ ਪੰਡਤ ਦਾ ਰੂਪ ਧਾਰ ਲਿਆ ਹੈ। ਮੈਂ ਉਸ ਨੂੰ ਦਸ ਦਿਨਾਂ ਤੋਂ ਲੱਭ ਰਿਹਾ ਸਾਂ। ਅੱਜ ਕੁਦਰਤੀ ਮੈਂ ਉਸ ਨੂੰ ਹੀ ਸਾਈਂ ਬਾਰੇ ਪੁੱਛ ਬੈਠਾ। ਉਸਨੇ ਕਿਹਾ, ਮੈਂ ਤਾਂ ਜਾਣਦਾ ਨਹੀਂ, ਪਰ ਮੈਂ ਉਸ ਨੂੰ ਪਛਾਣ ਲਿਆ। ਤੂੰ ਕਿਵੇਂ ਪਛਾਣ ਲਿਆ? ਜੀ, ਉਸ ਨੂੰ ਆਪਣੇ ਸਿਰ ਤੇ ਐਵੇਂ ਹੱਥ ਫੇਰਨ ਦੀ ਆਦਤ ਸੀ। ਉਹ ਜਦ ਵੀ ਗੱਲ ਕਰਦਾ ਸੀ ਤਾਂ ਆਪਣੇ ਸਿਰ ਉੱਤੇ ਹੱਥ ਫੇਰਦਾ ਸੀ। ਅੱਜ ਵੀ ਉਹ ਗੱਲਾਂ ਕਰਨ ਸਮੇਂ ਆਪਣੇ ਸਿਰ ਤੇ ਹੱਥ ਫੇਰੀ ਜਾ ਰਿਹਾ ਸੀ। ਉਸ ਦੀ ਇਸ ਹਰਕਤ ਤੋਂ ਮੈਂ ਉਸ ਨੂੰ ਪਛਾਣ ਲਿਆ, ਪਰ ਉਹ ਮੰਨਦਾ ਨਹੀਂ। ਹਜ਼ੂਰ, ਮੇਰੀ ਸਹਾਇਤਾ ਕਰੋ। ਮੰਤਰੀ ਜੀ, ਸੇਵਾਦਾਰ ਨੂੰ ਭੇਜ ਕੇ ਉਸ ਪੰਡਤ ਨੂੰ ਬੁਲਾਓ। ਬਹੁਤ ਅੱਛਾ ਜੀ। ਮੰਤਰੀ ਸੇਵਾਦਾਰ ਨੂੰ ਆਵਾਜ਼ ਦਿੰਦਾ ਹੈ। ਆਉਂਦਾ ਹੋਇਆ ਤੇ ਪ੍ਰਣਾਮ ਕਰਦਾ ਹੋਇਆ, ਹੁਕਮ ਹੁਜ਼ੂਰ। ਪੰਡਤ ਨੂੰ ਬੁਲਾਓ। ਜੀ, ਕਿਹੜੇ ਪੰਡਤ ਨੂੰ? ਇਸ ਵਪਾਰੀ ਨੂੰ ਨਾਲ ਲੈ ਜਾਓ, ਜਿਸ ਨੂੰ ਇਹ ਕਹੇ ਉਸ ਨੂੰ ਦਰਬਾਰ ਵਿੱਚ ਹਾਜ਼ਰ ਕਰੋ। ਆਓ ਸ਼੍ਰੀਮਾਨ ਜੀ। ਦੋਵੇਂ ਜਾਂਦੇ ਹਨ। ਮੰਤਰੀ ਜੀ, ਸੁਣਿਆ? ਜੇ ਸਾਈਆਂ ਦਾ ਇਹ ਹਾਲ ਹੈ ਤਾਂ ਦੇਸ਼ ਦਾ ਕੀ ਬਣੇਗਾ? ਜੀ, ਇਹੋ ਜਿਹੇ ਸਾਈਂ ਨੂੰ ਤਾਂ ਬਹੁਤ ਸਖਤ ਦੰਡ ਦੇਣਾ ਚਾਹੀਦਾ ਹੈ। ਉਹ ਚੋਰ ਵੀ ਏ, ਧੋਖੇਬਾਜ਼ ਵੀ ਏ ਤੇ ਮਿੱਤਰ ਦਰੋਹੀ ਵੀ ਏ। ਮੇਰਾ ਵੀ ਇਹੋ ਵਿਚਾਰ ਹੈ, ਇਸ ਨੂੰ ਸਖਤ ਦੰਡ ਦਿੱਤਾ ਜਾਵੇ। ਕਿੰਨਾ ਅਨਰਥ ਹੈ ਕਿ ਇਹ ਪੈਸੇ ਦੇ ਖਾਤਰ ਆਪਣਾ ਧਰਮ ਵੀ ਬਦਲ ਲੈਂਦੇ ਨੇ। ਝੁੱਕ ਕੇ ਪ੍ਰਣਾਮ ਕਰਦਾ ਹੋਇਆ, ਹੁਜ਼ੂਰ, ਆ ਗਿਆ ਏ ਪੰਡਤ। ਹਾਜ਼ਰ ਕਰੋ। ਬਹੁਤ ਅੱਛਾ ਜੀ। ਬਾਹਰ ਜਾਂਦਾ ਹੈ। ਸੇਵਾਦਾਰ ਦੋਹਾਂ ਨੂੰ ਲੈ ਕੇ ਆਉਂਦਾ ਹੈ। ਪੰਡਤ ਤੇ ਵਪਾਰੀ ਦੋਵੇਂ ਝੁੱਕ ਕੇ ਪ੍ਰਣਾਮ ਕਰਦੇ ਹਨ। ਪੰਡਤ ਜੀ, ਇਹ ਵਪਾਰੀ ਦਾ ਕਹਿਣਾ ਹੈ ਕਿ ਇਸ ਨੇ ਤੁਹਾਨੂੰ ਕਾਫੀ ਸਾਰਾ ਧਨ ਇੱਥੇ ਲਿਆਉਣ ਲਈ ਦਿੱਤਾ ਸੀ। ਹੁਜ਼ੂਰ, ਇਹ ਮੈਨੂੰ ਮਿਲਿਆ ਹੀ ਨਹੀਂ। ਇਹ ਮੇਰੇ ਤੇ ਐਵੇਂ ਹੀ ਸ਼ੱਕ ਕਰਦਾ ਹੈ। ਇਸਨੇ ਆਪਣਾ ਮਾਲ ਕਿਸੇ ਮੁਸਲਮਾਨ ਸਾਈਂ ਨੂੰ ਦਿੱਤਾ ਸੀ, ਮੈਨੂੰ ਨਹੀਂ। ਮੈਂ ਤਾਂ ਪੰਡਤ ਹਾਂ। ਪੰਡਤ ਗੱਲਾਂ ਕਰਦਾ ਕਰਦਾ ਆਪਣਾ ਹੱਥ ਸਿਰ ਤੇ ਫੇਰੀ ਜਾਂਦਾ ਹੈ। ਅੱਛਾ, ਤੁਸੀਂ ਨਹੀਂ ਲਿਆ ਇਸ ਦਾ ਧਨ? ਬਿਲਕੁਲ ਨਹੀਂ ਜੀ, ਮੈਂ ਤਾਂ ਇਸ ਨੂੰ ਜਾਣਦਾ ਵੀ ਨਹੀਂ। ਵਪਾਰੀ ਵੱਲ, ਹਾਂ ਬਈ, ਤੂੰ ਕੀ ਕਹਿਣਾ ਚਾਹੁੰਦਾ ਹੈ? ਹੁਜ਼ੂਰ, ਮੈਂ ਇਸ ਨੂੰ ਆਪਣਾ ਸਾਰਾ ਧਨ ਦਿੱਤਾ ਸੀ। ਇਸ ਨੇ ਇੱਥੇ ਆ ਕੇ ਆਪਣੇ ਵਾਲ ਕਟਾ ਕੇ ਰੂਪ ਵਟਾ ਲਿਆ ਏ। ਇਹੋ ਸਾਈਂ ਹੈ ਜਿਸ ਨੂੰ ਮੈਂ ਆਪਣਾ ਮਾਲ ਦਿੱਤਾ ਸੀ। ਵੇਖੋ ਜੀ, ਇਹ ਮੇਰੇ ਉੱਤੇ ਐਵੇਂ ਦੂਸ਼ਣ ਲਾ ਰਿਹਾ ਏ। ਇਹ ਝੂਠ ਬੋਲ ਰਿਹਾ ਏ, ਇੱਕ ਪੰਡਤ ਦੀ ਬੇਇੱਜ਼ਤੀ ਕਰ ਰਿਹਾ ਏ।
ਵਪਾਰੀ ਵੱਲ ਹੋ ਕੇ, ਹਾਂ ਬਈ, ਤੈਨੂੰ ਭੁਲੇਖਾ ਤਾਂ ਨਹੀਂ ਲੱਗਾ? ਜੀ ਬਿਲਕੁਲ ਨਹੀਂ, ਇਹੋ ਸਾਈਂ ਹੈ, ਇਸੇ ਨੂੰ ਹੀ ਮੈਂ ਧਨ ਦਿੱਤਾ ਸੀ। ਵਪਾਰੀ ਨੂੰ, ਤੁਸੀਂ ਝੂਠੇ ਹੋ। ਇਹ ਉਹ ਸਾਈਂ ਨਹੀਂ ਜਿਸ ਨੂੰ ਤੁਸੀਂ ਆਪਣਾ ਮਾਲ ਦਿੱਤਾ ਸੀ। ਇਸ ਲਈ ਤੁਹਾਨੂੰ ਵੀਹ ਮੋਹਰਾਂ ਝੂਠ ਬੋਲਣ ਦਾ ਦੰਡ ਲਾਇਆ ਜਾਂਦਾ ਹੈ। ਜਾਓ, ਖਜ਼ਾਨੇ ਵਿੱਚ ਮੋਹਰਾਂ ਜਮ੍ਹਾਂ ਕਰਵਾਓ। ਹੁਜ਼ੂਰ, ਇਹ ਬੇਇਨਸਾਫੀ ਹੈ। ਮੈਂ ਝੂਠ ਨਹੀਂ ਬੋਲ ਰਿਹਾ, ਇਹੋ ਸਾਈਂ ਹੈ। ਅੱਗੇ ਆਪ ਦਾ ਜੋ ਹੁਕਮ। ਸਾਡਾ ਇਨਸਾਫ ਬਿਲਕੁਲ ਠੀਕ ਹੈ। ਜਾਓ, ਮੋਹਰਾਂ ਜਮ੍ਹਾਂ ਕਰਾਓ। ਜਾਓ ਪੰਡਿਤ ਜੀ, ਇਸ ਮੂਰਖ ਨੇ ਐਵੇਂ ਤੁਹਾਡੇ ਤੇ ਸ਼ੱਕ ਕੀਤਾ ਹੈ। ਪੰਡਿਤ ਖੁਸ਼ੀ-ਖੁਸ਼ੀ ਜਾਣ ਲੱਗਦਾ ਹੈ। ਵਪਾਰੀ ਬਹੁਤ ਉਦਾਸ ਹੈ। ਮਹਾਰਾਜ, ਆਪ ਜੀ ਦੇ ਨਿਆਂ ਦੀ ਤਾਂ ਧੂਮਾਂ ਪਈਆਂ ਹੋਈਆਂ ਹਨ, ਪਰ ਅੱਜ ਤਾਂ। ਜਾਓ, ਨਿਆਂ ਉਹ ਨਹੀਂ ਜਿਹੜਾ ਤੁਹਾਨੂੰ ਠੀਕ ਲੱਗਦਾ ਹੈ। ਨਿਆਂ ਉਹ ਠੀਕ ਹੈ ਜਿਹੜਾ ਅਸੀਂ ਸਿਆਣਪ ਨਾਲ ਕੀਤਾ ਹੈ। ਜਾਓ, ਮੋਹਰਾਂ ਜਮ੍ਹਾਂ ਕਰਾਓ। ਜੀ, ਇਹ ਜਿਵੇਂ ਤੁਹਾਡੇ ਨਿਆਂ ਤੇ ਸ਼ੱਕ ਕਰ ਰਿਹਾ ਹੈ, ਐਵੇਂ ਹੀ ਇਹ ਮੇਰੇ ਤੇ ਸ਼ੱਕ ਕਰਦਾ ਹੈ। ਪੰਡਤ ਤੇ ਵਪਾਰੀ ਤੁਰ ਪੈਂਦੇ ਹਨ। ਜਦ ਦਰਵਾਜ਼ੇ ਦੇ ਕੋਲ ਜਾਂਦੇ ਹਨ ਤਾਂ ਰਾਜਾ ਪਰਖਣ ਲਈ ਆਵਾਜ਼ ਮਾਰਦਾ ਹੈ, ਸਾਈਂ ਜੀ, ਸਾਈਂ ਜੀ, ਮੇਰੀ ਗੱਲ ਤਾਂ ਜ਼ਰਾ ਸੁਣਿਓ। ਪੰਡਤ ਮੁੜ ਕੇ ਉਸੇ ਵੇਲੇ ਰਾਜੇ ਕੋਲ ਆ ਜਾਂਦਾ ਹੈ। ਦੱਸੋ ਹਜ਼ੂਰ, ਕੀ ਹੁਕਮ ਹੈ? ਤੁਸੀਂ ਸਾਈਂ ਹੋ? ਤੁਸੀਂ ਸਾਈਂ ਦੀ ਆਵਾਜ਼ ਨਾਲ ਮੁੜ ਆਏ ਹੋ, ਇਸ ਲਈ ਤੁਸੀਂ ਸਾਈਂ ਹੀ ਹੋ। ਤੁਸੀਂ ਝੂਠੇ ਹੋ, ਤੁਸੀਂ ਚੋਰ ਹੋ, ਤੁਸੀਂ ਪਖੰਡੀ ਹੋ। ਤੁਹਾਨੂੰ ਹੁਣੇ ਕੈਦ ਕੀਤਾ ਜਾਂਦਾ ਹੈ। ਮੈਂ ਇਹੋ ਜਿਹੇ ਪਖੰਡੀ ਆਦਮੀ ਨੂੰ ਖਿਮਾ ਨਹੀਂ ਕਰ ਸਕਦਾ। ਸੇਵਾਦਾਰ, ਮੁਕੱਦਮ ਨੂੰ ਬੁਲਾਓ। ਬਹੁਤ ਅੱਛਾ। ਜਾਂਦਾ ਹੈ। ਜੀ ਮੈਂ ਨਿਰਦੋਸ਼ ਹਾਂ। ਚੁੱਪ ਰਹੋ। ਮਹਾਰਾਜ, ਸੱਚਮੁੱਚ ਧੰਨ ਹੈ ਆਪ ਦਾ ਇਨਸਾਫ। ਆਪ ਸੱਚਮੁੱਚ ਹੀ ਮਹਾਨ ਹੋ। ਕੋਤਵਾਲ ਆਉਂਦਾ ਹੈ। ਹੁਕਮ ਹੁਜ਼ੂਰ। ਇਸ ਪੰਡਤ ਨੂੰ ਲੈ ਜਾਵੋ। ਇਸ ਦੇ ਘਰ ਦੀ ਤਲਾਸ਼ੀ ਲੈ ਕੇ ਇਸ ਦਾ ਸਾਰਾ ਮਾਲ ਇੱਥੇ ਦਰਬਾਰ ਵਿੱਚ ਲਿਆਓ। ਇਸ ਤੋਂ ਬਾਅਦ ਇਸ ਨੂੰ ਜੇਲ੍ਹ ਵਿੱਚ ਸੁੱਟ ਦੇਵੋ। ਬਹੁਤ ਅੱਛਾ ਹੁਜ਼ੂਰ। ਹੁਣੇ ਕਰੋ ਇਹ ਸਭ ਕੁਝ। ਕੋਤਵਾਲ ਪੰਡਤ ਨੂੰ ਲੈ ਕੇ ਜਾਂਦਾ ਹੈ। ਪਰਦਾ ਗਿਰਦਾ ਹੈ।